ਘੱਟ ਉਮਰ 'ਚ ਵਿਆਹ ਤੇ ਇਸ ਮਾਮਲੇ ਦੇ ਵਿੱਚ ਸਮਾਜਿਕ ਤੇ ਕਾਨੂੰਨੀ ਪੇਚੀਦਗੀਆਂ ਕਿੱਥੇ ਖੜੀਆਂ ਨੇ, ਸਮਾਜ ਕਿਵੇਂ ਚੇਤੰਨ ਹੈ ਜਾਂ ਕਾਨੂੰਨ ਕਿੱਥੇ ਖੜਾ ਹੈ, ਖਾਸ ਕਰਕੇ ਭਾਰਤੀ ਸਮਾਜ ਦੇ ਇਰਦ ਗਿਰਦ ਅੱਜ ਦਾ ਇਹ ਮਾਮਲਾ। ਸਾਡੇ ਨਾਲ ਇਸ ਖਾਸ ਚਰਚਾ ਲਈ ਜੁੜਿਆ ਹੈ ਉੱਘੇ ਮਹਿਲਾ ਚਿੰਤਕ ਪ੍ਰੋਫੈਸਰ ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਜੀ। ਸੋ ਡਾਕਟਰ ਮੈਮ, ਤੁਹਾਡਾ ਸਵਾਗਤ ਹੈ ਚੈਨਲ
ਜੀ, ਬਹੁਤ ਮਿਹਰਬਾਨੀ ਤੇ ਤੁਹਾਡੇ ਰਾਹੀਂ ਜਿੰਨੇ ਵੀ ਵੇਖ ਸੁਣ ਸਕਦੇ ਨੇ, ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਡਾਕਟਰ ਮੈਮ, ਜਿਵੇਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਮਾਮਲਾ ਮੀਡੀਆ ਦੇ ਵਿੱਚ ਇੰਨੀ ਦਿਨੀ ਵੱਡੀਆਂ ਸੁਰਖੀਆਂ ਦੇ ਵਿੱਚ ਹੈ, ਘੱਟ ਉਮਰ ਦੇ ਵਿੱਚ ਵਿਆਹ, ਤੇ ਇਸ ਮਾਮਲੇ ਦੇ ਵਿੱਚ ਸੁਰੱਖਿਆ ਦੀ ਮੰਗ ਕਰਨੀ ਜੋੜਿਆਂ ਵੱਲੋਂ, ਕਾਨੂੰਨੀ ਤੇ ਸਮਾਜਿਕ ਮਾਮਲੇ ਨੂੰ ਜੇਕਰ ਇਹਨੂੰ ਲੈ ਕੇ ਆਪਾਂ ਦੇਖੀਏ, ਕਿਵੇਂ ਮਾਮਲਾ ਆਪਾਂ ਦੇਖ ਸਕਦੇ ਹਾਂ ਕਿ ਅੱਗੇ ਇਹ ਮਾਮਲਾ ਵਾਕਈ ਸਮਾਜ ਲਈ ਬੜੀ ਵੱਡੀ ਖਤਰੇ ਦੀ ਘੰਟੀ ਹੈ?
ਦੇਖੋ, ਇਹਦੇ ਬਹੁਤ ਸਾਰੇ ਪਹਿਲੂ ਨੇ। ਪਹਿਲੀ ਚੀਜ਼ ਕਿ ਕੀ ਅਸੀਂ ਘਰ ਦਾ ਮਾਹੌਲ ਬਣਾ ਕੇ ਦਿੱਤਾ, ਕਿ ਕੀ ਘਰ ਦੇ ਵਿੱਚ ਉਹਨਾਂ ਨੂੰ ਸੁਚਾਰੂ ਸੋਚ ਵੱਲ ਸੀ ਕਿ ਉਹਨਾਂ ਦਾ ਸਿਰਫ ਹੀ ਧਿਆਨ ਇੱਕ ਤਰਫਾ, ਕਿ ਸਿਰਫ ਹੀ ਸਰੀਰਕ ਸੰਬੰਧਾਂ ਵੱਲ ਰੱਖਣਾ, ਕਿਉਂਕਿ ਛੋਟੀ ਉਮਰੇ ਉਹ ਮੈਕਸਿਮਮ ਸਰਜ ਹੁੰਦਾ ਹਾਰਮੋਨਸ ਦਾ।
ਹੂੰ ਹੂੰ
ਸੋ ਉਦੋਂ ਕੀ ਅਸੀਂ ਸਹੀ ਸੇਧ ਘਰੋਂ ਉਹਨਾਂ ਨੂੰ ਮਿਲ ਸਕੀ, ਸਮਾਜ ਵਿੱਚ ਕਿਸ ਤਰੀਕੇ ਦਾ ਉਹਨਾਂ ਨੂੰ ਮਾਹੌਲ ਮਿਲਿਆ, ਕਿ ਕੀ ਸਮਾਜ ਵਿੱਚ ਸਿਰਫ ਹੀ ਇੱਕ ਤਰਫੀਆ ਸੋਚ ਸੀ ਉਹਨਾਂ ਦੀ ਕਿ ਸਿਰਫ ਹੀ ਇਸ ਪਾਸੇ ਵੱਲ ਨੂੰ ਧਿਆਨ ਹੀ ਰੱਖਣਾ, ਜਾਂ ਉਹਨਾਂ ਨੂੰ ਕਿਸੇ ਪਾਸਿਓਂ ਕੋਈ ਅਜਿਹਾ ਰਾਹ ਵੀ ਲੱਭਿਆ ਜਿੱਥੇ ਉਹ ਆਪਣੀ ਪਹਿਲਾਂ ਯਾਨੀ ਕੁਝ ਅਚੀਵ ਕਰ ਸਕਣ, ਕੁਝ ਆਪਣੀ ਜ਼ਿੰਦਗੀ ਵਿੱਚ ਹਾਸਲ ਕਰ ਸਕਣ, ਫਿਰ ਉਸ ਸੋਚ ਸਮਝ ਕੇ ਆਪਣਾ ਸਾਥੀ ਚੁਣਨ ਤੋਂ ਬਦਲ ਕੇ ਆਪਾਂ ਜਦੋਂ ਸਮਾਜ ਇੱਕ ਤਰਫਾ ਕਿ ਔਰਤ ਨੂੰ ਇੱਕ ਸ਼ੈ ਬਣਾ ਕੇ ਅਸੀਂ ਰੱਖ ਦਿੰਦੇ ਹਾਂ, ਸੋ ਇੱਕ ਤਰਫਾ ਸੋਚ ਨਾਲ ਬੱਚੇ ਪੈਦਾ ਹੋਣ ਜਿੱਥੇ ਉਹਨਾਂ ਦੀ ਅਸੀਂ ਮਤਲਬ ਧਿਆਨ ਵੰਡਾਇਆ ਕਿ ਤੂੰ ਦੂਜੇ ਨੂੰ ਮਿੱਧ ਕੇ ਲੰਘਣਾ।
ਹੂੰ
ਸੋ ਨਤੀਜਾ ਇਹ ਹੈ ਕਿ ਉਹਨੇ ਸਿਰਫ ਆਪਣਾ ਮੈਂ ਕਮਾਉਣ ਦਾ ਕੀ ਢੰਗ ਹੈ, ਛੇਤੀ ਕੀ ਕਮਾਉਣਾ, ਉਸ ਪਾਸੇ ਵੱਲ ਨੂੰ ਉਹਨਾਂ ਦਾ ਧਿਆਨ ਜ਼ਿਆਦਾ ਤੋਰ ਦਿੱਤਾ। ਤਾਂ ਫਿਰ ਉਹਦੇ ਵਿੱਚ ਮਾਪੇ ਆਪਣੇ ਬਿਜ਼ੀ ਨੇ, ਸੋ ਉਹਨਾਂ ਨੇ ਜੋ ਕੁਝ ਆਸ-ਪਾਸ ਦਾ ਉਹਨਾਂ ਨੂੰ ਖਿਲਰਿਆ ਦਿਸਣਾ, ਸੋ ਉਹੀ ਕੁਝ ਵਾਹਿਆਤ ਚੀਜ਼ਾਂ ਉਹਨਾਂ ਨੇ ਦੇਖਣੀਆਂ, ਉਸੇ ਪਾਸੇ ਸੋਚ ਰੱਖਣੀ ਹੈ। ਤੇ ਫਿਰ ਉਹ ਜਿਹੜਾ ਵੀ ਪਹਿਲਾਂ ਵੀ ਉਹਨਾਂ ਦੇ ਸਾਹਮਣੇ ਕੰਟੈਕਟ ਹੁੰਦਾ, ਉਹਨਾਂ ਨੂੰ ਲੱਗਦਾ ਵੀ ਇੱਥੇ ਹੀ ਸਾਰੀ, ਕਿਉਂਕਿ ਅਗਲੀ ਸੋਚ ਉਹਨਾਂ ਕੋਲ ਹੈ ਹੀ ਨਹੀਂ, ਉੱਥੇ ਤੱਕ ਉਹਨਾਂ ਦੀ ਹੈ ਹੀ ਨਹੀਂ ਵਿਚਾਰ ਕਿ ਅਸੀਂ ਕੀ ਅੱਗੋਂ ਬਣਨਾ ਚਾਹੁੰਦੇ ਹਾਂ, ਸਾਡੀ ਸਮਾਜ ਨੂੰ ਦੇਣ ਕੀ ਹੈ, ਸਾਡੇ ਹੱਕ ਤਾਂ ਹਨ ਪਰ ਸਾਡੇ ਫਰਜ਼ ਵੀ ਨੇ।
ਹੂੰ
ਉਹ ਚੀਜ਼ਾਂ ਮਨਫੀ ਹੁੰਦੀਆਂ ਨੇ, ਸਿਰਫ ਵਕਤੀ ਸਰੀਰਕ ਖਿੱਚ ਉਹਨਾਂ ਨੂੰ ਇਸ ਪਾਸੇ ਲੈ ਜਾਂਦੀ ਹੈ ਕਿ ਉਹ ਫਿਰ ਅੱਗੋਂ ਟੁੱਟਦੇ ਨੇ ਵਿਆਹ, ਕਿਉਂਕਿ ਉਹਨਾਂ ਨੂੰ ਜਦੋਂ ਅਗਲੀ ਸਮਝ ਹੀ ਨਹੀਂ ਹੁੰਦੀ ਕਿ ਉਹ ਸਿਰਫ ਆਪ ਪਹਿਲੇ ਤਿੰਨ ਚਾਰ ਪੁਆਇੰਟ ਦੇਖੇ ਤੇ ਜਦੋਂ ਉਹ ਸਰੀਰਕ ਸੰਬੰਧਾਂ ਨਾਲ ਲੋੜ ਉਨੀ ਕੁ ਪੂਰੀ ਹੋਈ, ਅੱਗੋਂ ਫਿਰ ਜਦੋਂ ਅਸਲੀਅਤ ਸਾਹਮਣੇ ਆਉਂਦੀ ਹੈ ਭਈ ਇਹਨਾਂ ਨਾਲ ਤਾਂ ਮੇਰਾ ਕੁਝ ਵੀ ਨਹੀਂ ਮੈਚ ਕਰਦਾ, ਤਾਂ ਫਿਰ ਉਹ ਟੁੱਟਦੇ ਨੇ।
ਹੂੰ ਹੂੰ
ਤਾਂ ਫਿਰ ਉਸੇ ਵਿੱਚ ਹੀ ਮਾਪਿਆਂ ਦਾ ਵੀ ਰੋਲ ਬੜਾ ਇਹਦੇ ਚ ਕੁਐਸਚਨੇਬਲ ਹੈ ਕਿ ਤੁਸੀਂ ਕਹਿੰਦੇ ਹੋ ਜੀ ਕਿ ਇਹ ਪਹਿਲਾਂ ਕੀ ਲੋੜੋਂ ਵੱਧ ਸਖਤੀ ਰੱਖੀ, ਤੁਸੀਂ ਉਦੋਂ ਦੋਸਤੀ ਦਾ ਸੰਬੰਧ ਨਹੀਂ ਰੱਖਿਆ, ਉਹਨਾਂ ਦੀਆਂ ਉਲਝਣਾਂ ਨਹੀਂ ਸੁਲਝਾਈਆਂ, ਤਾਂ ਫਿਰ ਉਹ ਜਿੱਥੇ ਵੀ ਕਿਤੇ ਦੋਸਤ ਲੱਭਦੇ ਨੇ, ਜਿੱਥੇ ਕਿਤੇ ਹਲਕਾ ਜਿਹਾ ਵੀ ਉਹਨਾਂ ਨੂੰ ਦਿਸਦਾ ਪਿਆਰ, ਉਸ ਪਾਸੇ ਨੂੰ ਰੁੜ ਜਾਂਦੇ ਨੇ। ਸੋ ਅਸੀਂ ਆਪਣੀ ਡਿਊਟੀ ਤੋਂ ਕਿਉਂ ਪਰਾਂ ਹੋਏ, ਉਹ ਮਾਪਿਆਂ ਦਾ ਵੀ ਬਹੁਤ ਅਹਿਮ ਰੋਲ ਹੈ। ਤੇ ਫਿਰ ਉੱਥੇ ਹੀ ਸਮਾਜ ਵੀ ਤੁਸੀਂ ਕੀ ਦਿਖਾ ਰਹੇ ਹੋ ਬੱਚਿਆਂ ਨੂੰ? ਤੁਸੀਂ ਸਾਰਾ ਦਿਨ ਜੇ ਸਿਰਫ ਇਹੀ ਜਿਸਮ ਹੀ ਦਿਖਾਣੇ ਨੇ ਤਾਂ ਨੈਚੁਰਲੀ ਉਹਨਾਂ ਨੇ ਉਸੇ ਪਾਸੇ ਤੁਰਨਾ।
ਹੂੰ
ਕਿੰਨੇ ਕੁ ਲੋਕ ਨੇ ਜਿਹੜੇ ਕਹਿਣ ਜੀ ਅਸੀਂ ਫਖਰ ਕਰਦੇ ਹਾਂ ਜੀ, ਅਸੀਂ ਤਾਂ ਆਪਣੇ ਹੀ ਮੁਲਕ 'ਚ ਰਹਿ ਕੇ ਇੱਥੇ ਹੀ ਕੰਮ ਕਰਨਾ ਚਾਹੁੰਦੇ ਹਾਂ। ਤੁਹਾਡੇ ਸਾਹਮਣੇ ਹੀ ਹੈ ਜਿਸ ਤਰੀਕੇ ਦੀ ਰੇਸ ਲੱਗੀ ਹੈ, ਕਿਉਂਕਿ ਅਸੀਂ ਸਿਖਾਇਆ ਹੀ ਇੱਕ ਚੀਜ਼ ਹੈ, ਪੈਸੇ ਕਮਾਉਣੇ ਛੇਤੀ ਤੋਂ ਛੇਤੀ ਕਿਵੇਂ, ਬਸ ਇੱਕੋ ਹੀ ਰਾਹ ਬਣਾਇਆ। ਸੋ ਨਤੀਜਾ ਇਹੋ ਹੋਣਾ ਜੀ, ਘਰੋਂ ਭੱਜੋ। ਅਸੀਂ ਉਹ ਵਕਤੀ ਜਿਹੜੀ ਸਰਜ ਹਾਰਮੋਨ ਦੀ, ਅਸੀਂ ਉਹ ਤਾਂ ਪੂਰੀਆਂ ਕਰਨੀਆਂ ਜੇ ਸਰੀਰਕ ਲੋੜਾਂ, ਉੱਥੇ ਤੱਕ ਸੀਮਤ ਹੋ ਕੇ ਰਹਿ ਗਈਆਂ, ਉਸ ਤੋਂ ਅਗਾਂਹ ਅਸੀਂ ਤੁਰਦੇ ਨਹੀਂ। ਨਤੀਜਾ ਤੁਹਾਡੇ ਸਾਹਮਣੇ ਹੈ। ਤੇ ਹੁਣ ਤਾਂ ਔਰਤਾਂ ਵੀ ਆਪਣੇ ਪਤੀ ਨੂੰ ਕਤਲ ਕਰਵਾਉਣ ਤੁਰ ਪਈਆਂ ਨੇ, ਇੰਝ ਹੀ ਫਿਰ ਦੂਜੇ ਪਾਸੇ ਵੀ ਕਿ ਮਰਦ ਵੀ ਘਰੋਂ ਬਾਹਰ ਨੂੰ ਫਿਰ ਦੌੜਦੇ ਨੇ, ਕਿਉਂਕਿ ਉਹ ਵਕਤੀ ਤੌਰ ਤੇ ਖਿੱਚ ਖਤਮ ਹੋ ਜਾਂਦੀ ਹੈ।
ਹੂੰ ਕਹਿੰਦਾ ਭਾਵ ਕਿ ਇਸ ਮਾਮਲੇ ਦੇ ਵਿੱਚ ਕਾਨੂੰਨ ਕੀ ਕਹਿੰਦਾ? ਕਿਉਂਕਿ ਕਾਨੂੰਨ ਦਾ ਫਿਰ ਆਸਰਾ ਲਿਆ ਜਾਂਦਾ। ਇਹ ਮਾਣਯੋਗ ਉੱਤਰਾਖੰਡ ਹਾਈ ਕੋਰਟ ਦੇ ਵਿੱਚ ਵੀ ਮਾਮਲਾ ਪਿਛਲੇ ਦਿਨੀ ਗਿਆ। ਖੈਰ ਉਹ ਮਾਮਲਾ ਹਾਲੇ ਸੁਣਵਾਈ ਅਧੀਨ ਹੈ ਇੱਕ ਜੋੜੇ ਦਾ। ਤੇ ਉੱਦਾਂ ਜੇਕਰ ਘੋਖੀਏ, ਬਹੁਤ ਸਾਰੇ ਮਾਮਲੇ ਨੇ ਜਿਹੜੇ ਕਿ ਬਾਅਦ ਦੇ ਵਿੱਚ ਕਾਨੂੰਨ ਦਾ ਆਸਰਾ ਲਿਆ ਜਾਂਦਾ, ਖਾਸ ਕਰਕੇ ਸੁਰੱਖਿਆ ਲਈ। ਹੁਣ ਇੱਕ ਬੰਨੇ ਤਾਂ ਘੱਟ ਉਮਰ ਹੈ, ਘੱਟ ਉਮਰ ਦੇ ਵਿੱਚ ਵਿਆਹ ਰਚਾ ਲਿਆ, ਉਹ ਗੱਲ ਵੱਖਰੀ ਹੈ ਕਿ ਕੀ ਕਿਸ ਤਰ੍ਹਾਂ ਦੀ ਬੇਸਮਝੀ ਸੀ ਜਾਂ ਕੀ ਮਾਹੌਲ ਬਣਿਆ, ਕਿਸ ਤਰ੍ਹਾਂ ਦੀ ਖਿੱਚ ਬਣੀ, ਜਿਵੇਂ ਤੁਸੀਂ ਸਾਰਾ ਵਿਸਤਾਰ ਨਾਲ ਖੋਲ੍ਹਿਆ। ਪਰ ਇਸ ਤੋਂ ਬਾਅਦ ਫਿਰ ਕਾਨੂੰਨ, ਇੱਕ ਬੰਨੇ ਤਾਂ ਘੱਟ ਉਮਰ 'ਚ ਵਿਆਹ ਹੁੰਦਾ, ਕਾਨੂੰਨ ਦੀ ਤਾਂ ਪਹਿਲਾਂ ਹੀ ਉਹਨਾਂ ਨੇ ਧੱਜੀਆਂ ਉਡਾ ਚੁੱਕੀ ਹੈ, ਫਿਰ ਕਾਨੂੰਨ ਤੋਂ ਸੁਰੱਖਿਆ ਲੈਣੀ ਕਿ ਸਾਨੂੰ ਖਤਰਾ ਹੈ, ਕਿਹਨਾਂ ਤੋਂ? ਆਪਣੇ ਮਾਪਿਆਂ ਤੋਂ। ਇੱਕ ਧਿਰ, ਦੂਜੀ ਧਿਰ, ਅਜਿਹਾ ਮਾਹੌਲ, ਇਹਨੂੰ ਆਪਾਂ ਕਿਵੇਂ ਦੇਖਦੇ ਹਾਂ? ਬੜਾ ਪੇਚੀਦਾ ਜਿਹਾ ਮਾਮਲਾ ਹੈ।
ਬਿਲਕੁਲ, ਮੈਂ ਪਹਿਲਾਂ ਹੀ ਕਿਹਾ ਸੀ। ਹੁਣ ਉਹ ਉੱਥੇ ਵੀ ਤੁਸੀਂ ਦੇਖੋਗੇ ਕਿ ਬਹੁਤੀ ਵਾਰ ਪੁੱਤਰ ਨੂੰ ਤਾਂ ਬਖਸ਼ ਦਿੰਦੇ ਨੇ ਪਰ ਧੀ ਨੂੰ ਨਹੀਂ ਬਖਸ਼ਦੇ।
ਹੂੰ
ਯਾਨੀ ਪਹਿਲਾਂ ਵਿਤਕਰਾ ਤਾਂ ਘਰੋਂ ਸ਼ੁਰੂ ਹੁੰਦਾ, ਤਾਂ ਹੀ ਉਹ ਧੀ ਜਿਹੜੀ ਹੈ ਉਹ ਆਪਣਾ ਲੱਭਣ ਬਾਹਰ ਨਿਕਲਦੀ ਹੈ ਕਿ ਮੈਨੂੰ ਕਿਤੇ ਤਾਂ ਮੇਰੀ ਕਿਹਾ ਜਾਵੇ ਵੀ ਹਾਂਜੀ ਇਹ ਸਾਡੀ ਹੈ।
ਹੂੰ
ਉਹ ਕਿਤੇ ਸੋਚ ਕਿਤੇ ਹੋਵੇ, ਉਹ ਹੈ ਹੀ ਨਹੀਂ। ਸੋ ਉਹ ਸਿਰਫ ਇੱਥੇ ਤੱਕ ਹੈ ਵੀ ਹਾਂਜੀ ਇਹ ਸਾਡਾ ਪੁੱਤਰ ਜੋ ਮਰਜ਼ੀ ਕਰੇ ਠੀਕ ਹੈ, ਪਰ ਧੀ ਸਾਡੇ ਬਿਲਕੁਲ ਕੈਦ 'ਚ ਹੈ।
ਹੂੰ ਹੂੰ
ਸੋ ਫਿਰ ਜਦੋਂ ਉਹ ਨਿਕਲਦੇ ਨੇ ਸੁਰੱਖਿਆ ਲਈ, ਦੇਖੋ ਕਾਨੂੰਨ ਵੀ ਮੈਨੂੰ ਲੱਗਦਾ ਵੀ ਕਿਸੇ ਹੱਦ ਤੱਕ ਹੁਣ ਇਸ ਤਰ੍ਹਾਂ ਦੇ ਜੇ ਭਾਰੀ ਗਿਣਤੀ ਜੋੜੇ ਨਿਕਲਣੇ ਸ਼ੁਰੂ ਹੋ ਜਾਣਗੇ ਤਾਂ ਕਿੰਨਿਆਂ ਕੁ ਨੂੰ ਸੁਰੱਖਿਆ ਦਿੱਤੀ ਜਾਊਗੀ, ਕਿੰਨਿਆਂ ਕੁ ਨੂੰ ਆਪਾਂ ਇਹ ਨਾਰਮਲ ਕਰ ਸਕਦੇ ਹਾਂ।
ਹੂੰ
ਸੋ ਜੇ ਸ਼ੁਰੂ ਤੋਂ ਹੀ ਬੱਚੇ ਨੂੰ, ਜਿਵੇਂ ਮੈਂ ਜ਼ਿਕਰ ਕੀਤਾ ਕਿ ਸੇਧ ਸਹੀ ਦਿੱਤੀ ਹੋਏ ਵੀ ਪਹਿਲਾਂ ਬੱਚੇ ਆਪਣੇ ਪੈਰਾਂ ਤੇ ਖੜੇ ਹੋ, ਫਿਰ ਤੁਸੀਂ ਸੋਚ ਵਿਚਾਰ ਕਰਨ ਜੋਗੇ ਹੋਵੋਗੇ, ਫਿਰ ਅੱਗੇ ਤੁਰੋਗੇ। ਸੋ ਇਹ ਐਕਸਟਰੀਮਸ ਨੇ, ਜਿੱਥੇ ਬਿਲਕੁਲ ਘਰੋਂ ਕੋਈ ਸਪੋਰਟ ਨਾ ਹੋਏ ਉਹ ਇਸ ਪਾਸੇ ਤੁਰਦੇ ਨੇ, ਤੇ ਕੁਝ ਫਿਰ ਬਿਲਕੁਲ ਹੀ ਉਲਟ ਕੇ ਅਸੀਂ ਵਿਆਹ ਕਰਨਾ ਹੀ ਨਹੀਂ, ਜਾਂ ਫਿਰ ਵਿਆਹ ਕਰ ਲਿਆ ਅਸੀਂ ਬੱਚੇ ਕਰਨੇ ਹੀ ਨਹੀਂ, ਉਹ ਇੱਕ ਐਕਸਟਰੀਮ ਦੂਜੀ ਸ਼ੁਰੂ ਹੋ ਜਾਂਦੀ।
ਹੂੰ ਹੂੰ
ਸੋ ਉਦੋਂ ਜਦੋਂ ਇਹ ਦੋਨੋਂ ਐਕਸਟਰੀਮਸ ਦੇ ਅਸੀਂ ਵਿਚਕਾਰ ਦੇਖਦੇ ਹਾਂ, ਉੱਥੇ ਹਾਲ ਇਹ ਹੋ ਜਾਂਦਾ ਕਿ ਕਾਨੂੰਨ ਵਿਚਾਰਾ ਵੀ ਕਿਸੇ ਲਿਮਿਟ ਤੱਕ ਨਾਲ ਖੜਾ ਹੋ ਸਕਦਾ। ਉੱਥੇ ਹੀ ਇਹ ਪੁਲਿਸ ਵਾਲੇ ਵੀ ਚੌਵੀ ਘੰਟੇ ਤੁਸੀਂ ਕਹਿ ਲਓ ਕਿਸੇ ਇੱਕ ਵੇਲੇ ਹੀ ਖੜੇ ਹੋ ਸਕਦੇ ਨੇ, ਪਰ ਜਦੋਂ ਕੋਈ ਤਾਕ 'ਚ ਹੀ ਇਹ ਬੈਠਾ ਹੋਏ ਕਿ ਜਦੋਂ ਵੀ ਪੁਲਿਸ ਵਾਲਾ ਪਰੇ ਹੋਏਗਾ ਮੈਂ ਉਦੋਂ ਹੀ ਅਟੈਕ ਕਰਨਾ, ਉਹ ਤਾਂ ਫਿਰ ਸੌਖਿਆਂ ਪਰਮਾਏ ਜਾਂਦੇ ਨੇ।
ਹੂੰ ਹੂੰ
ਜਾਂ ਫਿਰ ਜਿਵੇਂ ਮਾਂ ਜਾਂ ਪਿਓ ਪਰਾਂ ਹੋ ਜਾਂਦੇ ਨੇ, ਫਿਰ ਕਜ਼ਨਸ ਆ ਜਾਂਦੇ ਨੇ ਅੱਗੇ, ਚਲੋ ਜੀ ਸਾਡਾ ਵੀ ਨੱਕ ਵੱਢਿਆ ਗਿਆ।
ਹੂੰ ਹੂੰ
ਪਰ ਉਹਨਾਂ ਕਜ਼ਨਸ ਵਿੱਚ ਝਾਤ ਮਾਰੋਗੇ, ਦੇਖੋਗੇ ਉਹ ਬੜੇ ਫਖਰ ਨਾਲ ਕਹਿੰਦੇ ਹੋਣਗੇ ਸਾਡੀਆਂ ਜੀ ਚਾਰ ਗਰਲਫ੍ਰੈਂਡਸ ਆ। ਭਈ ਜੇ ਤੁਸੀਂ ਕਿਸੇ ਹੋਰ ਦੀ ਧੀ ਖਰਾਬ ਕਰ ਸਕਦੇ ਹੋ ਤੇ ਫਿਰ ਤੁਸੀਂ ਆਪ ਆਪਣੀ ਭੈਣ ਵੇਲੇ ਕਿਉਂ ਪਿੱਟਦੇ ਹੋ?
ਹੂੰ
ਸੋ ਉਹ ਵਿਤਕਰਾ ਜਿਹੜਾ ਸਾਡਾ ਦੂਰ ਹੋਣਾ ਚਾਹੀਦਾ। ਪਰ ਸਭ ਤੋਂ ਅਹਿਮ ਹੈ ਕਿ ਮਾਪੇ ਜਦੋਂ ਬੱਚਿਆਂ ਨੂੰ ਦਿਲ ਖੋਲ ਲੈਣ ਦੇਣ, ਉਹਨਾਂ ਨਾਲ ਸਮਾਂ ਬਿਤਾਉਣ। ਅਸੀਂ ਤਾਂ ਸਕੂਟਰ ਤੇ ਜਾਂਦੇ ਹਾਂ ਵੀ ਸਾਡੇ ਕੋਲ ਸਮਾਂ ਨਹੀਂ, ਅਸੀਂ ਕੰਨ ਐ ਟੇਢਾ ਕਰਕੇ ਜਾਂਦੇ ਹਾਂ, ਫਿਰ ਸਾਡੇ ਕੰਮ ਆਪਣੇ ਮੁੱਕਦੇ ਹੀ ਨਹੀਂ।
ਹੂੰ ਹੂੰ
ਬੱਚਿਆਂ ਵੱਲ ਤਾਂ ਅਸੀਂ ਧਿਆਨ ਦਿੰਦੇ ਹੀ ਨਹੀਂ, ਅਸੀਂ ਬੱਚਿਆਂ ਲਈ ਹੋਰ ਲੋਕ ਰੱਖ ਲੈਂਦੇ ਹਾਂ, ਤੁਸੀਂ ਧਿਆਨ ਰੱਖੋ। ਸੋ ਉਹ ਪਿਆਰ ਹੀ ਜੇ ਜਿਹੜਾ ਉਹ ਭਾਲਦੇ ਨੇ। ਸਰ ਜੇ ਨਹੀਂ ਕਿ ਅੱਜ ਪਹਿਲੀ ਵਾਰ ਹੋਣ ਲੱਗੀ, ਜਦ ਤੋਂ ਇਨਸਾਨ ਬਣਿਆ ਉਦੋਂ ਤੋਂ ਸੀ, ਪਰ ਹੁਣ ਇਹ ਬਰਸਟ ਤਾਂ ਜ਼ਿਆਦਾ ਹੋ ਰਿਹਾ ਕਿਉਂਕਿ ਅਸੀਂ ਬੱਚਿਆਂ ਨੂੰ ਬਿਲਕੁਲ ਹੀ ਅਣਗੌਲਿਆ ਕਰਤਾ। ਉਹਨਾਂ ਨੂੰ ਧਿਆਨ ਰੱਖਾਂਗੇ, ਉਧਰੋਂ ਅੱਗੋਂ ਸਕੂਲਾਂ ਨੇ ਉਹਨਾਂ ਨੇ ਛੱਡ ਦਿੱਤਾ ਕੰਮ ਵੀ ਅਸੀਂ ਸਿਰਫ ਹੀ ਨੰਬਰ ਦਿਖਾਣੇ ਆ ਜੀ, ਇਸ ਤੋਂ ਬਾਅਦ ਅਸੀਂ ਕਿਤੇ ਕੁਝ ਕਰਨਾ ਹੀ ਨਹੀਂ। ਸੋ ਉਸ ਇੱਕ ਚੱਕਰਵਿਊ 'ਚ ਅਸੀਂ ਫਸ ਗਏ। ਅੱਗੋਂ ਨੌਕਰੀ ਵੜਦੇ ਨੇ, ਉੱਥੇ ਫਿਰ ਉਹੀ ਗੱਲ ਕਿ ਭਾਈ ਸਭ ਤੋਂ ਵੱਧ ਕਿਸਨੇ ਕਰਕੇ ਦਿੱਤਾ ਜੀ ਆਪਣੀ ਇਹ ਕੰਪਨੀ ਲਈ, ਉਹਦੇ ਉਹਨੂੰ ਪ੍ਰਾਇਓਰਟੀ ਦਿਆਂਗੇ। ਸੋ ਹਰ ਪਾਸੇ ਅਸੀਂ ਪੈਸਾ ਪ੍ਰਧਾਨ ਬਣਾ ਦਿੱਤਾ ਜਿੱਥੇ ਸਮਾਂ ਸੀਮਤ ਹੈ। ਸੋ ਅਸੀਂ ਜ਼ਿੰਦਗੀਆਂ ਛੋਟੀਆਂ ਹੋਣ ਲੱਗ ਗਈਆਂ, ਪਰ ਇਸ ਪਾਸੇ ਧਿਆਨ ਨਹੀਂ ਦੇ ਰਹੇ ਕਿ ਬੱਚੇ ਦੀ ਸਿਰਜਣਾ ਵੱਲ ਧਿਆਨ ਦਈਏ, ਨਾ ਕਿ ਆਹ ਕੰਮਾਂ ਵੱਲ ਕਿ ਵੀ ਉਹ ਤੁਹਾਡੇ ਤੇਰਾਂ ਚੌਦਾਂ ਵਰਿਆਂ ਦੇ ਘਰੋਂ ਦੌੜ ਰਹੇ ਨੇ, ਵਿਆਹ ਕਰ ਰਹੇ ਨੇ, ਦਾ ਮਤਲਬ ਹੈ ਉਹਨਾਂ ਨੂੰ ਘਰੋਂ ਬਿਲਕੁਲ ਹੀ ਸਪੋਰਟ।
ਹੂੰ ਇਸ ਜਿਹੜਾ ਮੁਹਾਂਦਰਾ ਹੁਣ ਆਪਾਂ ਯੁੱਗ 'ਚ ਦੇਖਦੇ ਹਾਂ, ਪਿਛਲੇ ਸਮੇਂ ਤੋਂ ਬੜੀ ਤੇਜ਼ੀ 'ਚ ਆਈ ਹੈ, ਕੀ ਸੋਸ਼ਲ ਮੀਡੀਆ ਦਾ ਵੀ ਰੋਲ ਹੈ ਇਹਦੇ ਵਿੱਚ?
ਬਹੁਤ ਵੱਡਾ ਰੋਲ ਹੈ, ਕਿਉਂਕਿ ਮੈਂ ਦੱਸ ਰਹੀ ਹਾਂ ਕਿ ਜਿਵੇਂ ਬੱਚਿਆਂ ਦਾ ਘਰੋਂ ਪਹਿਲਾਂ, ਫਿਰ ਸਕੂਲ ਵਿੱਚ, ਕਾਲਜਸ ਵਿੱਚ, ਯੂਨੀਵਰਸਿਟੀਜ਼ 'ਚ ਕੀ ਮਾਹੌਲ ਹੈ, ਫਿਰ ਅੱਗੋਂ ਅਸੀਂ ਜੋ ਸੋਸ਼ਲ ਮੀਡੀਆ ਰਾਹੀਂ ਇਹਨਾਂ ਨੂੰ ਦਿੰਦੇ ਹਾਂ, ਜਿਸ 'ਚ ਅਸੀਂ ਪਰੋਸਦੇ ਹੀ ਸਿਰਫ ਗੰਦਗੀ ਹਾਂ, ਜਿੱਥੇ ਪ੍ਰਮੋਟ ਹੀ ਉਹ ਚੀਜ਼ਾਂ ਹੁੰਦੀਆਂ।
ਹੂੰ ਹੂੰ
ਤੁਸੀਂ ਕੋਈ ਵੀਡੀਓ ਬਣਾ ਕੇ ਦੇਖੋ ਜਿਹੜੀ ਚੰਗੀ ਸੇਧ ਦਿੰਦੀ ਹੋਏ, ਉਹਦੇ ਵਿਊਜ਼ ਤੁਹਾਨੂੰ ਦੇਖਣਗੇ ਪੰਦਰਾਂ ਸੌ, ਤੇ ਦੂਜੇ ਪਾਸੇ ਜਦੋਂ ਤੁਸੀਂ ਦਿਖਾਓਗੇ ਵੀ ਆਹ ਵਲਗੈਰਿਟੀ ਜਿੰਨੀ ਵੱਧ ਹੋਈ ਜਾਏਗੀ, ਓਨੇ ਤੁਸੀਂ ਦੇਖੋਗੇ ਮਿਲੀਅਨਸ 'ਚ ਵਿਊਜ਼ ਨੇ।
ਹੂੰ ਹੂੰ
ਸੋ ਉਹ ਅਸੀਂ ਆਪ ਧੱਕਦੇ ਹਾਂ ਲੋਕਾਂ ਨੂੰ ਕਿ ਆਹ ਚੀਜ਼ਾਂ ਨਹੀਂ ਜੇ ਚੱਲ ਰਹੀਆਂ, ਸੋ ਜਿਹੜਾ ਵੀ ਉਹ ਬਣਾ ਰਿਹਾ ਚੰਗੀ ਵੀਡੀਓ, ਤੂੰ ਉਧਰਲੇ ਪਾਸੇ ਜਾ ਜਿੱਥੇ ਸਾਰਾ ਕੁਝ ਦੇਖਿਆ ਜਾਏਗਾ। ਸੋ ਇਹ ਸਾਰਾ ਸਮਾਜਿਕ ਟ੍ਰੈਂਡ ਵਿਗੜ ਚੁੱਕਾ ਹੈ, ਜਿੱਥੇ ਸਹੀ ਸੇਧ ਵਾਲੀਆਂ ਵੀਡੀਓਜ਼ ਨਹੀਂ ਚੱਲਦੀਆਂ, ਤੁਹਾਨੂੰ ਵਲਗੈਰਿਟੀ ਸ਼ੋਅ ਕਰੋਗੇ ਤਾਂ ਚੱਲਣਗੀਆਂ।
ਤੇ ਇਹਦੇ ਲਈ ਕਾਨੂੰਨ ਕੀ ਨਵੇਂ ਸਿਰੋਂ ਕੁਝ ਘੋਖ ਕੇ ਬਣ ਕੇ ਸਾਹਮਣੇ ਆਏ ਅਜਿਹੇ ਸਮਾਜ ਵਾਸਤੇ?
ਜੀ ਬਿਲਕੁਲ, ਦੇਖੋ ਬੱਚਿਆਂ ਲਈ ਤਾਂ ਜੇ ਆਸਟ੍ਰੇਲੀਆ ਵਰਗੇ ਮੁਲਕ ਇਹ ਸਾਰੇ ਜਿਹੜੇ ਸ਼ੁਰੂ ਹੋ ਚੁੱਕੇ ਨੇ ਰਿਸਟ੍ਰਿਕਸ਼ਨ ਆਫ ਸੋਸ਼ਲ ਮੀਡੀਆ, ਉਹ ਤਾਂ ਹਰ ਹਾਲ ਵਿੱਚ ਸਾਨੂੰ ਧਿਆਨ ਕਰਨਾ ਹੀ ਪੈਣਾ ਕਿ ਸੋਸ਼ਲ ਮੀਡੀਆ ਤੇ ਰਿਸਟ੍ਰਿਕਸ਼ਨ ਲੱਗੇ ਬੱਚਿਆਂ ਦੇ ਘੱਟੋ ਘੱਟ ਉਸ ਜਿਹੜੇ ਸਾਲਾਂ 'ਚ ਸ਼ੁਰੂਆਤੀ ਸਮੇਂ, ਜਦੋਂ ਉਹਨਾਂ ਦਾ ਅਜੇ ਆਪਣੀ ਸੋਚਣ ਸਮਝਣ ਦੀ ਸ਼ਕਤੀ ਉਸ ਪੱਧਰ ਤੇ ਨਹੀਂ ਹੈ, ਸੋ ਉਹਨਾਂ ਦੇ ਉਹਨਾਂ ਸਮਿਆਂ ਦੇ ਵਿੱਚ ਘੱਟੋ ਘੱਟ ਸੋਸ਼ਲ ਮੀਡੀਆ ਤਾਂ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ, ਜਿੱਥੇ ਉਹ ਨਾਰਮਲ ਪਹਿਲਾਂ ਤਾਂ ਪਹਿਲਾਂ ਸਮੋ ਸਕਣ, ਗਿਆਨ ਲੈ ਸਕਣ, ਫੇਰ ਹੀ ਉਹਨਾਂ ਦੀ ਸੋਚਣ ਸਮਝਣ ਦੀ ਸ਼ਕਤੀ ਬਣੇਗੀ।
ਹੂੰ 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 ਹੂੰ
ਸੋ ਉਹ ਜ਼ਰੂਰੀ ਜੇ ਸਰ।
ਕਹਿੰਦਾ ਭਾਵ ਕਿ ਸਮਾਜ, ਕਾਨੂੰਨ ਇਹ ਚੁੱਪ ਕਰਕੇ ਦੇਖ ਰਿਹਾ ਹੈ ਕਿ ਜਿਹੜਾ ਸਾਡਾ ਅਸੀਂ ਨਿਰਧਾਰਤ ਕੀਤੀ ਹੈ ਵਿਆਹ ਦੀ ਉਮਰ ਅਠਾਰਾਂ ਸਾਲ, ਪਰੰਤੂ ਵਰਤਾਰੇ ਵਾਪਰ ਰਹੇ ਨੇ ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਵਾਲੇ, ਹਨਾ ਜਿਹੜੇ। ਫਿਰ ਇਸ ਤੋਂ ਬਾਅਦ ਕਾਨੂੰਨ ਤੋਂ ਹੀ ਸੁਰੱਖਿਆ ਦੀ ਮੰਗ, ਜਿਹੜਾ ਆਪਣਾ ਸਵਾਲ ਹੈ, ਜਿਹੜਾ ਮਾਨਯੋਗ ਉੱਤਰਾਖੰਡ ਦੇ ਹਾਈ ਕੋਰਟ ਦੇ ਵਿੱਚ ਇੰਨੀ ਦਿਨੀ ਵਿਚਾਰ ਅਧੀਨ ਨੇ, ਜਿਹਦੇ ਇਰਦ ਗਿਰਦ ਆਪਾਂ ਸਾਰਾ ਇਹ ਕਰ ਰਹੇ ਹਾਂ। ਫਿਰ ਕਾਨੂੰਨ, ਸਮਾਜ ਕੀ ਹਾਲੇ ਚੁੱਪ ਹੈ ਇਸ ਸਾਰੇ ਇਸ਼ੂ ਨੂੰ ਲੈ ਕੇ?
ਦੇਖੋ ਨਾ, ਕਾਨੂੰਨ ਪਹਿਲੀ ਗੱਲ ਤਾਂ ਹੁੰਦਾ ਹੀ ਨਾ, ਕਾਨੂੰਨ ਬਣਾਇਆ ਹੀ ਕਿਉਂ ਗਿਆ?
ਹੂੰ
ਕਿਉਂਕਿ ਪਹਿਲਾਂ ਇੱਕ ਸਮਾਜਿਕ ਦਾਇਰਾ ਕਿਸੇ ਨੇ ਘੜਿਆ ਵੀ ਇਹ ਚੀਜ਼ ਅਸੀਂ ਗਿਣਦੇ ਹਾਂ, ਇਹ ਸਮਾਜਿਕ ਹੈ, ਪਰ ਇਹ ਸਮਾਜਿਕ ਇਸ ਦਾਇਰੇ ਤੋਂ ਬਾਹਰ ਹੈ ਤਾਂ ਇਹ ਅਸੀਂ ਗਿਣਾਂਗੇ ਗੁਨਾਹ ਹੈ।
ਹੂੰ ਹੂੰ ਹੂੰ
ਸੋ ਪਹਿਲਾਂ ਤਾਂ ਉਹ ਨਿਰਧਾਰਤ ਕੀਤਾ ਗਿਆ, ਕਾਨੂੰਨ ਉਸੇ ਦੇ ਉੱਤੇ ਹੀ ਟਿਕਿਆ, ਉਹਨੇ ਆਪਣੇ ਆਪ ਹਵਾ ਚੋਂ ਨਹੀਂ ਚੀਜ਼ਾਂ ਕੱਢ ਲੈਣੀਆਂ।
ਹੂੰ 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 ਹੂੰ
ਸੋ ਜਦੋਂ ਉਹ ਦਾਇਰਾ ਹੀ ਅਸੀਂ ਬੜਾ ਮੋਰੀਆਂ ਜਿਸ 'ਚ ਰੱਖਤੀਆਂ ਵੀ ਉਹਦੇ 'ਚ ਇੱਧਰੋਂ ਵੀ ਇੱਧਰੋਂ ਵੀ ਸਾਰੇ ਰਾਹ ਛੱਡ ਦਿੱਤੇ ਨੇ, ਜਿੱਥੇ ਅਸੀਂ ਦੇਖ ਰਹੇ ਹਾਂ ਕਿ ਗੁੰਡਾ ਅਨਸਰ ਨੂੰ ਅਸੀਂ ਪ੍ਰਮੋਟ ਕਰਦੇ ਹਾਂ ਕਿ ਆ ਜੀ ਜਿਹੜੇ ਪੋਲੀਟੀਸ਼ੀਅਨ ਵੀ ਹੋਣਗੇ ਉਹਨਾਂ ਨੇ ਸਗੋਂ ਪਾਲਣਾ ਇਹਨਾਂ ਨੂੰ, ਗੁੰਡਾ ਅਨਸਰਾਂ ਨੂੰ, ਉਹ ਸਗੋਂ ਉਹਨਾਂ ਰਾਹੀਂ ਧਮਕਾਉਂਦੇ ਨੇ, ਭੈ ਦਾ ਮਾਹੌਲ ਪੈਦਾ ਕਰਦੇ ਨੇ, ਉਹਨਾਂ ਨੂੰ ਖੁੱਲ੍ਹ ਦਿੰਦੇ ਨੇ, ਤੁਸੀਂ ਟੌਰਚਰ ਕਰੋ, ਤੁਸੀਂ ਦੂਜਿਆਂ ਦੀਆਂ ਧੀਆਂ ਲੁੱਟੋ, ਤੁਸੀਂ ਫਲਾਣੇ ਨੂੰ ਕਤਲ ਕਰੋ, ਉਹ ਖੁੱਲ੍ਹ ਦਿੱਤੀ ਜਾਂਦੀ ਹੈ।
ਹੂੰ
ਜਿਨ੍ਹਾਂ ਨੂੰ ਉਹ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੋ ਜਾਂਦੇ ਆ, ਫਿਰ ਬੇਲਾਂ ਮਿਲਦੀਆਂ ਨੇ ਇਹਨਾਂ ਨੂੰ ਵੀ ਹਾਂਜੀ ਇਹਨਾਂ ਤੇ ਸਿਰ ਤੇ ਹੱਥ ਹੈ ਤਾਂ ਇਹ ਨਾ ਤਾਂ ਅੰਦਰ ਰਹਿਣਗੇ, ਇਹਨਾਂ ਨੂੰ ਜੇ ਜੇਲ੍ਹਾਂ 'ਚ ਵੀ ਤਾੜਿਆ ਇਹਨਾਂ ਨੂੰ ਬੇਲਾਂ ਮਿਲਣਗੀਆਂ, ਇਹ ਬਾਹਰ ਦਿਸਣਗੇ।
ਹੂੰ
ਸੋ ਉਹ ਜਿਸ ਤਰੀਕੇ ਦਾ ਮਾਹੌਲ ਅਸੀਂ ਸਿਰਜ ਰਹੇ ਹਾਂ, ਕਾਨੂੰਨ ਨੂੰ ਤਾਂ ਅਸੀਂ ਫੇਲ ਕਰ ਰਹੇ ਹਾਂ, ਭਾਵੇਂ ਤੁਹਾਨੂੰ ਬਹੁਤ ਮਾੜਾ ਲੱਗੇ, ਪਰ ਇਹ ਤਾਂ ਧੱਜੀਆਂ ਉਡਾ ਰਹੇ ਹਾਂ ਅਸੀਂ ਕਾਨੂੰਨ ਦੀਆਂ, ਕਿਉਂਕਿ ਅਸੀਂ ਇੱਕ ਜਿਹੜੀ ਕਿ ਦੂਜੇ ਮੁਲਕਾਂ ਵਿੱਚੋਂ ਕਹਿੰਦੇ ਨੇ ਪ੍ਰੈਜ਼ੀਡੈਂਟ ਹੋਵੇ ਕਿ ਇੱਕ ਦਰਜਾ ਚਾਰ ਕਰਮਚਾਰੀ ਹੋਏ, ਕਾਨੂੰਨ ਸੇਮ ਹੈ।
ਹੂੰ
ਸਾਡੇ ਲਈ ਹਰ ਪੱਧਰ ਤੇ ਕਾਨੂੰਨ ਵੱਖਰਾ ਹੈ।
ਹੂੰ
ਜਿਹੜੇ ਆ ਹੋਣਗੇ ਜੀ ਪੋਲੀਟੀਸ਼ੀਅਨ ਦਾ ਕੋਈ ਹੋਏਗਾ, ਵੀਆਈਪੀ ਹੋਏਗਾ, ਉਹਦਾ ਛੇਤੀ ਤਰੀਕਾਂ ਮਿਲਣਗੀਆਂ, ਬਾਕੀ ਨਾਰਮਲ ਜਨਤਾ ਭਾਵੇਂ ਬਿਰਧ ਹੋ ਕੇ ਮਰ ਜਾਏ, ਉਹਨਾਂ ਦੀ ਅਗਲੀ ਪੁਸ਼ਤ ਉਹਨਾਂ ਦੇ ਫੈਸਲੇ ਸੁਣਨ ਆਉਂਦੀ ਹੈ। ਪਰ ਇਹ ਸਾਰੇ ਪਾਸੇ ਵਰਤਾਰਾ ਫਿਰ ਜਿੱਥੇ ਮਾਨਯੋਗ ਕੁਝ ਸਿਰਫ ਪੁਆਇੰਟ ਇੱਕ ਪਰਸੈਂਟ ਜੱਜ ਸਾਹਿਬਾਨ ਦੇ ਵੀ ਜੋ ਰੋਲ ਸਾਹਮਣੇ ਆਏ ਨੇ ਕਿ ਉਹ ਇਸ ਲੋੜ ਨੂੰ ਕਿ ਮੈਂ ਜੀ ਜਦੋਂ ਰਿਟਾਇਰ ਹੋ ਜਾਂ ਮੈਨੂੰ ਬਾਅਦ ਵਿੱਚ ਕਿਤੇ ਚੰਗੀ ਪੋਸਟ ਮਿਲ ਜਾਏ, ਉਹ ਵੀ ਕਈ ਵਾਰ ਇਸ ਤਰੀਕੇ ਦੇ ਕੇਸਾਂ ਵਿੱਚ ਉਹਨਾਂ ਦੀ ਜਾਇਦਾਦਾਂ ਦਿਖ ਗਈਆਂ ਜੋ ਕਿ ਖਬਰਾਂ ਛਪ ਚੁੱਕੀਆਂ ਕਿਸ ਪੱਧਰ ਤੇ ਜਾਂਦੀਆਂ ਨੇ। ਸੋ ਉਹਨਾਂ ਵੱਲੋਂ ਕਾਨੂੰਨ ਨੂੰ ਆਪਣੇ ਹੱਥੀਂ ਲੈਣਾ ਉਹ ਵੀ ਬਹੁਤ ਮਾੜੀ ਗੱਲ ਜੇ, ਕਿ ਸੋ ਇਹ ਸਾਰਾ ਵਰਤਾਰਾ ਹੀ ਐਕਚੁਅਲੀ ਉਲਟ ਪੁਲਟ ਹੋਇਆ ਪਿਆ।
ਹੂੰ ਡਾਕਟਰ ਹਰਸ਼ਿੰਦਰ ਕੌਰ ਜੀ, ਆਪਾਂ ਗੱਲ ਕਰਦੇ ਹਾਂ ਭਾਰਤੀ ਸਮਾਜ ਦੇ ਵਿੱਚ ਜਿਹੜੀਆਂ ਇਹ ਹੁਣ ਇਹ ਗੱਲਾਂ ਸਾਹਮਣੇ ਆਈਆਂ ਨੇ ਉੱਤਰਾਖੰਡ ਹਾਈ ਕੋਰਟ ਦੇ ਇਰਦ ਗਿਰਦ, ਪਰ ਜੇਕਰ ਭਾਰਤੀ ਸਮਾਜ ਤੋਂ ਬਾਹਰ ਜਾਈਏ, ਹੱਦਾਂ ਤੋਂ ਬਾਹਰ ਜਾਈਏ, ਅਠਾਰਾਂ ਸਾਲ ਦੀ ਉਮਰ ਭਾਰਤ ਦੇ ਵਿੱਚ ਨਿਰਧਾਰਤ ਹੈ ਘੱਟੋ ਘੱਟ ਅਠਾਰਾਂ ਸਾਲ ਇਹ ਪੁਰਸ਼ ਲਈ ਖਾਸ ਕਰਕੇ, ਤਾਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਕੋਈ ਇਹ ਏਜ ਇਹੀ ਹੈ ਜਾਂ ਕੋਈ ਭਿੰਨਤਾ ਹੈ?
ਨਹੀਂ, ਉੱਥੇ ਤਾਂ ਐਕਚੁਅਲੀ ਹੁਣ ਤਾਂ ਜਿਵੇਂ ਆਪਣੇ ਹੀ ਸਮਾਜ ਵਿੱਚ ਗੇ ਲੋਕਾਂ ਨੂੰ ਉਹਨਾਂ ਨੇ ਮਾਨਤਾ ਦੇ ਦਿੱਤੀ ਹੋਈ ਹੈ।
ਹੂੰ
ਸੋ ਇਹੋ ਜਿਹਾ ਸਿਸਟਮ ਕਿ ਤੁਸੀਂ ਔਰਤ ਮਰਦ ਦਾ ਹੀ ਸੰਬੰਧ ਭਾਵੇਂ ਅਮਰੀਕਾ
ਆਪਣੇ ਹੁਣ ਅਠਾਰਾਂ ਸਾਲ ਸ਼ਾਇਦ ਲੜਕੀ ਦੀ ਹੈ, ਇੱਕੀ ਸਾਲ ਕੁਛ ਮੁੰਡੇ ਦੀ।
ਤੇ ਇੱਕੀ ਸਾਲ ਮੁੰਡੇ ਦੀ ਹੈ, ਬਿਲਕੁਲ।
ਹਾਂਜੀ ਹਾਂਜੀ ਠੀਕ।
ਸੋ ਉਹਦੇ ਵਿੱਚ ਵੀ ਜਿਹੜਾ ਸਾਡੇ ਕੋਲ ਇਸ ਵੇਲੇ ਕੇਸ ਨੇ ਜਿੱਥੇ ਉਹ ਨਕਲੀ ਆਧਾਰ ਕਾਰਡ ਹੀ ਬਣਾ ਦਿੰਦੇ ਨੇ ਵੀ ਵਿਆਹ ਛੇਤੀ ਕਰਨਾ ਜੀ, ਮੁੰਡਾ ਲੱਭ ਗਿਆ, ਮਾਪੇ ਹੀ ਆ ਜਾਂਦੇ ਨੇ, ਕੁੜੀ ਤੇਰਾਂ ਦੀ ਹੋ ਗਈ, ਕੋਈ ਨਾ ਤੁਸੀਂ ਇਹਨੂੰ ਅਠਾਰਾਂ ਕਰ ਦਿਓ।
ਹੂੰ
ਉਹ ਨਵੇਂ ਆਧਾਰ ਕਾਰਡ ਵੀ ਫਿਰ ਫੋਨ ਕਰਵਾਉਣ ਗਿਆ ਉੱਚੇ ਉਹਨਾਂ ਤੋਂ, ਜੀ ਅਸੀਂ ਉਹਨਾਂ ਦੀਆਂ ਵੋਟਾਂ, ਉਹਨਾਂ ਤੋਂ ਫੋਨ ਆ ਗਿਆ ਆ ਕਰਕੇ ਦਿਓ।
ਹੂੰ ਹੂੰ ਹੂੰ
ਸੋ ਇਸ ਤਰੀਕੇ ਦੇ ਪ੍ਰੈਸ਼ਰ ਵੀ ਪੈਂਦੇ ਨੇ ਜਿੱਥੇ ਉਹਨਾਂ ਦੇ ਆਧਾਰ ਕਾਰਡ ਹੀ ਤਬਦੀਲ ਹੋ ਰਹੇ ਨੇ। ਸੋ ਤੁਸੀਂ ਕਿੱਥੇ ਕਿਸ ਪੱਧਰ ਤੇ ਲੜੋਗੇ? ਹਰ ਪੱਧਰ ਤੇ ਹੀ ਜਦੋਂ ਆਪਾਂ ਦੇਖ ਰਹੇ ਹਾਂ ਧੋਖਾ ਧੜੀ ਹੈ, ਉਹਦੇ ਵਿੱਚ ਸਮਾਜ ਹੀ ਵਿਗੜਿਆ ਪਿਆ ਹੋਵੇ, ਉੱਥੇ ਆਪਾਂ ਕਿਸੇ ਇੱਕ ਕਿਰਦਾਰ ਤੇ ਵੀ ਆਹ ਇੱਕ ਛੋਟਾ ਟੋਟਾ ਭੱਜ ਕੇ ਜੇ ਕਰਾ ਹੀ ਰਿਹਾ ਤਾਂ ਬਾਕੀ ਸਮਾਜ ਦਾ ਕਿੱਥੇ ਨਹੀਂ ਵਿਗੜ ਰਿਹਾ?
ਹੂੰ ਹੂੰ
ਉਹ ਢਾਂਚਾ ਵੀ ਦੇਖੋ ਜਿੱਥੇ ਕਿਸੇ ਹੀ ਪਾਸੇ ਕੋਈ ਵੀ ਨਾ ਤਾਂ ਸੁਰੱਖਿਅਤ ਹੈ, ਤੁਸੀਂ ਕ੍ਰਾਈਮ ਆਪਣੇ ਆਪ ਸਾਹਮਣੇ ਦੇਖ ਸਕਦੇ ਹੋ। ਤੇ ਜਦੋਂ ਹਰ ਪਾਸੇ ਹੀ ਵਿਗਾੜ ਹੋਵੇ ਉਦੋਂ ਆਹ ਇੱਕ ਪਹਿਲੂ ਇਕੱਲੇ ਤੇ ਵਿਚਾਰ ਕਰਨਾ ਮੈਨੂੰ ਲੱਗਦਾ ਕਿ ਜਦ ਤੱਕ ਬਾਕੀ ਸਮਾਜ ਨਹੀਂ ਸੁਧਰੇਗਾ ਇਹ ਵੀ ਸੁਧਰ ਨਹੀਂ ਸਕਣਾ।
ਹੂੰ ਹੂੰ ਫਿਰ ਇਹ ਭਾਰਤੀ ਸਮਾਜ ਦੀ ਗੱਲ ਕਰਦੇ ਹਾਂ ਆਪਾਂ, ਬਾਹਰ ਕੀ ਏਜ ਇਹੀ ਹੈ ਵਿਆਹ ਦੀ ਰੱਖੀ ਹੋਈ ਜਾਂ?
ਨਹੀਂ, ਉੱਥੇ ਤਾਂ ਜੀ ਅਨਵੈਡ ਮਦਰਸ ਵੀ ਉਹਨਾਂ ਦੇ ਤਾਂ ਬਾਰਾਂ ਤੇਰਾਂ ਵਰਿਆਂ ਦੀ ਵੀ ਜੇ ਤੁਹਾਨੂੰ ਦੇਖੋ ਕਿ ਉਹ ਪ੍ਰੈਗਨੈਂਸੀ ਨਾਲ ਆਉਂਦੀ ਹੈ ਤਾਂ ਉਹਦੀ ਮਰਜ਼ੀ ਹੈ, ਉਹ ਤੁਸੀਂ ਉਹਦੇ ਪੇਰੈਂਟਸ ਇੰਟਰਫੇਅਰ ਨਹੀਂ ਕਰ ਸਕਦੇ ਵੀ ਇਹ ਅਨਮੈਰਿਡ ਹੈ, ਪ੍ਰੈਗਨੈਂਟ ਹੈ, ਤਾਂ ਉਹਦਾ ਫੈਸਲਾ ਕੁੜੀ ਨੇ ਆਪ ਲੈਣਾ, ਪੇਰੈਂਟਸ ਨਹੀਂ ਲੈ ਸਕਦੇ।
ਅੱਛਾ। ਹੂੰ ਕਹਿੰਦਾ ਭਾਵੇਂ ਇਸ ਮਾਮਲੇ 'ਚ ਲਚਕੀਲਾਪਨ ਹੈ, ਕਾਨੂੰਨ ਵੀ ਕਹਿ ਰਿਹਾ।
ਬਹੁਤ ਜ਼ਿਆਦਾ, ਬਿਲਕੁਲ। ਉਹਨਾਂ ਦੇ ਮੈਂ ਦੱਸ ਰਹੀ ਹਾਂ ਕਿ ਉਹਨਾਂ ਨੂੰ ਪਹਿਲੀ ਗੱਲ ਤਾਂ ਵਿਆਹ ਕਰਨਾ ਹੀ ਉਹਨਾਂ ਲਈ ਤਾਂ ਕੋਈ ਜ਼ਰੂਰੀ ਨਹੀਂ, ਉਹਨਾਂ ਦੀ ਮਰਜ਼ੀ ਹੈ। ਸੋ ਉੱਥੇ ਤਾਂ ਸਿਸਟਮ ਕਈ ਵਾਰ ਇੰਨਾ ਔਡ ਹੁੰਦਾ, ਤੁਸੀਂ ਕਦੇ ਮਿਲੋ ਵੀ ਆ ਮੇਰੀ ਤੀਜੀ ਪਤਨੀ ਤੇ ਆ ਅੱਗੇ ਜੀ ਮੇਰੇ ਅਸੀਂ ਜਿਹੜੇ ਅਸੀਂ ਫੈਮਿਲੀ ਆ, ਇਹ ਮੇਰੀ ਦੂਜੀ ਪਤਨੀ ਦੇ ਤੀਜੇ ਹਸਬੈਂਡ ਦਾ ਮੁੰਡਾ ਤੇ ਆ ਫਲਾਣੇ ਦਾ, ਯਾਨੀ ਤੁਸੀਂ ਇੰਨੇ ਕਨਫਿਊਜ਼ ਹੋ ਜਾਂਦੇ ਹੋ ਵੀ ਇਹ ਪਤਾ ਨਹੀਂ ਕੀ ਸਿਸਟਮ ਕਿਹੜੇ ਨਾਲ ਕੀ ਚੱਲ ਰਿਹਾ।
ਹੂੰ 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 ਚਲੋ ਦੁਨੀਆ ਗਲੋਬਲਾਈਜੇਸ਼ਨ ਹੈ ਨਹੀਂ ਦੇਣੀ, ਸੋਸ਼ਲ ਮੀਡੀਆ ਦਾ ਯੁੱਗ ਹੈ, ਪਰ ਉਹਦਾ ਪ੍ਰਭਾਵ ਤਾਂ ਫਿਰ ਆਪਾਂ ਕਬੂਲ ਹੀ ਰਹੇ ਹਾਂ ਕਿਤੇ ਨਾ ਕਿਤੇ।
ਸੋ ਇਦਾਂ ਦਾ ਹਾਂਜੀ, ਆਪਾਂ ਹਰ ਨੈਗੇਟਿਵ ਜਿਹੜੇ ਤਾਂ ਚੰਗੇ ਨੇ ਉਹ ਤਾਂ ਅਸੀਂ ਲੈਂਦੇ ਨਹੀਂ, ਯਾਨੀ ਮਿਹਨਤ ਨਾਲ ਲੋਕ ਕਰਦੇ ਨੇ, ਆਪਣੇ ਮੁਲਕ ਤੇ ਫਖਰ ਕਰਦੇ ਨੇ, ਮੁਲਕ ਤੋਂ ਭੱਜਦੇ ਨਹੀਂ, ਉਹ ਚੀਜ਼ਾਂ ਨਹੀਂ ਅਸੀਂ ਲੈਂਦੇ।
ਹੂੰ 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 ਹੂੰ
ਅਸੀਂ ਸਿਰਫ ਨੈਗੇਟਿਵ ਜਿਹੜੀਆਂ ਚੀਜ਼ਾਂ ਨੇ ਵੀ ਦੇਖੋ ਜੀ ਸਾਡਾ ਇੱਕ ਬਹੁਤ ਵਧੀਆ ਵੀ ਅਸੀਂ ਮਾਪਿਆਂ ਦੇ ਨਾਲ ਰਹਿਣਾ, ਉਹਨਾਂ ਦਾ ਖਿਆਲ ਰੱਖਣਾ, ਪਰ ਅਸੀਂ ਦੇਖਿਆ ਵੀ ਉਹ ਸੌਖਾ ਕੰਮ ਹੈ ਵੀ ਅਸੀਂ ਸਾਲ 'ਚ ਇੱਕ ਵਾਰ ਗ੍ਰੈਂਡ ਪੇਰੈਂਟਸ ਡੇ ਮਨਾ ਲਓ, ਵਧੀਆ, ਸਾਰਾ ਦਿਨ ਕੌਣ ਯਾਦ ਕਰੇ, ਵੀ ਇੱਕ ਵਾਰ ਸਾਲ 'ਚ ਫਾਦਰਸ ਡੇ ਕਹਿ ਲਓ, ਬਾਕੀ ਸਾਨੂੰ ਲੋੜ ਹੀ ਨਹੀਂ।
ਹੂੰ ਹੂੰ
ਸੋ ਅਸੀਂ ਉਹ ਵਿਗਾੜ ਵਾਲੀਆਂ ਚੀਜ਼ਾਂ ਸਾਰੀਆਂ ਅਪਣਾ ਲਈਆਂ, ਪਰ ਚੰਗੀਆਂ ਚੀਜ਼ਾਂ ਤੋਂ ਅਸੀਂ ਬਹੁਤ ਪਰਾਂ।
ਹੂੰ ਕਹਿੰਦਾ ਭਾਵੇਂ ਕਿ ਜੇਕਰ ਥੋੜ੍ਹਾ ਜਿਹਾ ਪਿਛੋਕੜ ਵੱਲ ਇਸ ਮਾਮਲੇ 'ਚ ਜਾਈਏ ਤਾਂ ਕਦੇ ਵਿਆਹ ਹੁੰਦੇ ਸੀ, ਲਾਗੀਆਂ ਨਾਈਆਂ ਵੱਲੋਂ ਅਧਿਕਾਰ ਹੁੰਦੇ ਸੀ, ਉਹ ਕਹਿੰਦੇ ਵੀ ਦੋਨਾਂ ਧਿਰਾਂ ਦਾ ਅਸੀਂ ਪੂਰਾ ਮੇਚ ਕਰ ਲਿਆ ਤੇ ਆਹ ਲਓ ਹੁਣ ਤੁਸੀਂ ਉੱਧਰੋਂ ਦੀ ਰੋਕਾ ਟੋਕਾ ਜਾਂ ਜਿਹੜਾ ਵਿਆਹ ਕਰਨਾ ਤੁਹਾਡੀ ਖੁੱਲ੍ਹ, ਉਹ ਦੋਨਾਂ ਧਿਰਾਂ ਉਹਨੂੰ ਸਹਿਮਤੀ ਦੇ ਦਿੰਦੀਆਂ ਸੀ। ਅੱਜ ਕਿੱਥੇ ਜ਼ਮਾਨਾ, ਜਿਹੜੇ ਆਪਾਂ ਹੱਦਾਂ ਤੋਂ ਸਮੁੰਦਰੋਂ ਪਾਰ ਦੇਸ਼ਾਂ ਦੀ ਗੱਲ ਕਰ ਲਈਏ, ਤੁਸੀਂ ਦੱਸਿਆ ਆਪਣੇ ਭਾਰਤ ਦੇ ਵਿੱਚ ਇੱਕ ਵੱਖਰੀ ਜਿਹੜੀ ਹੈ ਇਹ ਤੁਰ ਪਈ ਰੀਤ, ਜਿਹਦੇ ਤੇ ਆਪਾਂ ਸਾਰੀ ਗੱਲ ਜ਼ਿਕਰ ਕੀਤੀ। ਖੈਰ, ਵੇਖਣ ਵਾਲੀ ਗੱਲ ਹੈ ਕਿ ਜਿਹੜਾ ਭਾਰਤੀ ਸਮਾਜ ਅਗਲੇ ਸਮੇਂ ਕਿਵੇਂ ਚੇਤੰਨ ਹੁੰਦਾ ਹੈ, ਕਾਨੂੰਨ ਉਹ ਕਿੱਥੋਂ ਤੱਕ ਇਹ ਜਿਹੜੀ ਸੁਰੱਖਿਆ ਦੀ ਗੱਲ ਕਰਦਾ ਹੈ, ਕਿਉਂਕਿ ਬੜੇ ਪੱਖ ਨੇ ਜਿਹੜੇ ਉਹ ਕਾਨੂੰਨੀ ਤੇ ਸਮਾਜਿਕ ਦਾਇਰੇ ਦੇ ਵਿੱਚ ਆਉਂਦੇ ਆ। ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਜਿਹੜੀ ਇਹ ਕਹਾਣੀ ਹੈ, ਉਹ ਅਗਲਾ ਮੋੜ ਕਿਵੇਂ ਕੱਟਦੀ ਹੈ। ਖੈਰ, ਅੱਜ ਤੱਕ ਜਿਹੜਾ ਹੁਣ ਤੱਕ ਜਿਹੜਾ ਉੱਤਰਾਖੰਡ ਹਾਈ ਕੋਰਟ ਦਾ ਮਾਮਲਾ ਸੀ, ਇਹਦੇ ਇਰਦ ਗਿਰਦ ਜਿਹੜੀ ਅਸੀਂ ਚਰਚਾ ਸਾਂਝੀ ਕੀਤੀ ਹੈ। ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ, ਕਹਿ ਸਕਦੇ ਹਾਂ ਕਿ ਬੱਚਿਆਂ ਦੇ ਉੱਘੇ ਡਾਕਟਰ, ਇੰਨੀ ਦਿਨੀ ਜਿਹੜੇ ਵੱਡੇ ਲੇਖਕ ਵਜੋਂ ਵੀ, ਮਹਿਲਾ ਚਿੰਤਕ ਵਜੋਂ ਵੀ ਜਿਨ੍ਹਾਂ ਦਾ ਵੱਡਾ ਨਾਂ ਹੈ, ਬੀਬੀ ਡਾਕਟਰ ਹਰਸ਼ਿੰਦਰ ਕੌਰ। ਡਾਕਟਰ ਮੈਮ, ਤੁਸੀਂ ਸਵਾਗਤ।
ਬਹੁਤ ਧੰਨਵਾਦ।
E mission Punjabi.